ਰੱਖੜੀ ਦੀ ਲੱਗਣ ਜਾ ਰਹੀ ਹੈ ਸਾਲ ਦੀ ਸਭ ਤੋਂ ਵੱਡੀ ਸੇਲ Bhagat Namdhari mart Shri Bhaini Sahib 'ਚ, ਜਿੱਥੇ ਤੁਹਾਨੂੰ ਸਾਰੇ ਕੱਪੜੇ ਮਿਲਣਗੇ ਅੱਧੇ ਅੱਧੇ ਰੇਟਾਂ ਤੇ।
ਭਾਜੀ ਅੱਧੇ ਰੇਟਾਂ ਤੇ ਤਾਂ ਦੇਣੇ ਦੇਣੇ ਆ, ਇੱਕ ਨਾਲ ਇੱਕ ਫ੍ਰੀ ਵੀ ਦੇਣਾ ਆਪਾਂ। ਇਹ ਹੈਗਾ ਛੇ ਸੌ ਰੁਪਏ ਦਾ, ਛੇ ਸੌ ਰੁਪਏ ਦੇ ਨਾਲ ਇੱਕ ਨਾਲ ਇੱਕ ਫ੍ਰੀ। ਆ ਲਓ, ਕਲਰ ਵੀ ਬਹੁਤ ਸੋਹਣੇ ਆ, ਡਿਜ਼ਾਈਨ ਵੀ ਬਹੁਤ ਸੋਹਣੇ।
ਕਢਾਈਆਂ ਵਾਲੇ ਤਿੰਨ ਸੌ ਚ ਰਹਿ ਗਿਆ।
ਬਾਜ਼ਾਰ 'ਚ ਮਿਲਦਾ ਇਹ ਹਜ਼ਾਰ ਦਾ, ਬਾਰਾਂ ਸੌ ਰੁਪਏ ਦਾ, ਆਪਾਂ ਦੇਣਾ ਸੱਤ ਸੌ ਦਾ। ਸੱਤ ਸੌ ਦੇ ਨਾਲ ਵੀ ਇੱਕ ਨਾਲ ਇੱਕ ਫ੍ਰੀ। ਇਹ ਆਪਾਂ ਕੋਈ ਪੰਜ ਸੌ ਦਾ ਨਹੀਂ ਦੇਣਾ, ਚਾਰ ਸੌ ਦੇਣਾ, ਢਾਈ ਸੌ ਰੁਪਏ ਦਾ ਕੁੜਤਾ ਪਜਾਮਾ ਸੇਲ ਲਾਤੀ ਜੀ। ਕੋਸਕੀ ਦੋ ਘੋੜੇ ਦੀ, ਇਹ ਦੁਬਈ ਤੋਂ ਆਉਂਦੀ ਹੈ ਜੀ ਸਪੈਸ਼ਲ। ਆ ਮਿਲਣੀ ਨਹੀਂ ਕਿਤੋਂ, ਹੈ ਹੀ ਨਹੀਂ ਕਿਸੇ ਕੋਲ, ਪਤਾ ਹੀ ਨਹੀਂ ਕਿਸੇ ਨੂੰ ਕੁਛ। ਢਾਕੇ ਦੀ ਮਲਮਲ ਸਪੈਸ਼ਲ ਪਿਓਰ ਖੱਦਰ, ਇਹ ਪਾ ਲਿਆ ਤੇ ਮਲਾਈ ਆ ਜੀ, ਇਹਦਾ ਗਰਮੀ ਲੱਗਣੀ ਨਹੀਂ, ਇਹ ਚ ਗਰਮੀ ਕਿੱਥੋਂ ਲੱਗ ਜੂਗੀ। ਜੱਜ ਸਟਾਈਲ, ਵਕੀਲ ਸਟਾਈਲ ਚੀਜ਼ਾਂ ਪ੍ਰੀਮੀਅਮ ਆਈਟਮ ਨੇ ਪਿਓਰ ਟਸਰ ਦੇ ਉੱਤੇ। ਪਹਿਲੀ ਗੱਲ ਤਾਂ ਕੋਈ ਰੱਖਦਾ ਨਹੀਂ, ਦੂਜੀ ਗੱਲ ਇਹ ਅਸੀਂ ਆਪ ਤਿਆਰ ਕਰਵਾਉਂਦੇ ਆ, ਸਾਡੇ ਇਹ ਚੀਜ਼ਾਂ ਚੱਲਦੀਆਂ ਨੇ। ਆਹ ਦੇਖੋ ਕੁਆਲਟੀਆਂ ਚੀਜ਼ਾਂ, ਮੂੰਹੋਂ ਬੋਲਦਾ ਸੂਟ ਆ ਦੇਖੋ ਭਾਜੀ, ਆਹ ਦੇਖੋ, ਆਹ ਦੇਖੋ, ਮੂੰਹ ਆਪਣੇ ਆਪ ਬੋਲੂਗਾ ਜੀ ਜਦੋਂ ਪਾ ਲਿਆ।
ਵਾਹ ਯਾਰ ਭਾਈ, ਸੂਟ ਮੂੰਹੋਂ ਬੋਲਦਾ ਨਹੀਂ ਪਿਆ, ਝੂਠ ਬੋਲਦੇ ਪਏ ਤੁਸੀਂ। ਅਸੀਂ ਬੋਲਦੇ ਪਏ ਭਾਜੀ, ਸੂਟ ਥੋੜਾ ਬੋਲਦਾ ਪਿਆ।
ਲੈ ਜਦੋਂ ਪਾ ਲਿਆ ਭਾਜੀ ਇਹਨੇ ਆਪੇ ਹੀ ਬੋਲਣਾ, ਅਗਲੇ ਨੇ ਤਾਰੀਫ ਕਰਨੀ, ਸਮਝ ਲਓ ਬੋਲਿਆ ਗਿਆ। ਇਹ ਸਾਡਾ ਗਾਰਮੈਂਟ ਸੈਕਸ਼ਨ ਹੈ ਜੀ, ਇਹ ਵੀ ਅਸੀਂ ਇੱਕ ਨਾ ਇੱਕ ਫ੍ਰੀ ਦੇ ਦਾਂਗੇ ਜੀ ਤੁਹਾਡੇ ਕਿਆਂ ਦੇ, ਸਿਰਫ ਰੱਖੜੀ ਤੱਕ ਜੀ। ਦੇਖੋ ਚੱਦਰ ਰੇਟ ਲੱਗੇ ਹੋਏ ਆ, ਇੱਕ ਨਾਲ ਤੁਹਾਨੂੰ ਦੋ ਫ੍ਰੀ ਦਵਾਂਗੇ। ਸਾਡਾ ਟੋਏ ਸੈਕਸ਼ਨ ਹੈ ਜੀ, ਇਹਦੇ ਵਿੱਚ ਵੀ ਅਸੀਂ ਸਪੈਸ਼ਲ ਡਿਸਕਾਊਂਟ ਦੇ ਦਾਂਗੇ, ਦਸ ਪਰਸੈਂਟ ਹੋਰ ਐਕਸਟਰਾ ਕਰ ਦਾਂਗੇ ਜੋ ਲੱਗਿਆ ਹੋਇਆ।
ਸਰ
ਜੀ ਜੁੱਤੀਆਂ ਦੇ ਵਿੱਚ ਸਾਰੀ ਡਿਸਪਲੇ ਹੈ ਜੀ, ਜਿੱਦਾਂ ਦਾ ਕਹੋਗੇ ਅਸੀਂ ਦਸ ਤਾਂ ਕਰਦੇ ਕਰਦੇ ਆ, ਰੱਖੜੀ ਤੱਕ ਵੀਹ ਪਰਸੈਂਟ ਡਿਸਕਾਊਂਟ ਕਰਾਂਗੇ ਜੀ। ਇਹ ਸੂਟ ਵੀ ਆਪਾਂ ਹਜ਼ਾਰ ਰੁਪਏ ਦਾ ਵੇਚਦੇ ਸੀ ਜੀ, ਅੱਜ ਰੱਖੜੀ ਦੀ ਆਫਰ ਕਰਕੇ ਆਪਾਂ ਇਹ ਵੀ ਲਾਤਾ ਸੱਤ ਸੌ ਰੁਪਏ ਦਾ ਜੀ। ਸੱਤ ਸੌ ਦੇ ਨਾਲ ਇੱਕ ਨਾਲ ਇੱਕ ਫ੍ਰੀ।
ਮਤਲਬ ਇੱਕ ਨਾ ਇੱਕ ਫ੍ਰੀ, ਸਾਢੇ ਤਿੰਨ ਸੌ।
ਭਾਜੀ ਇਹ ਵੀ ਅੱਠ ਸੌ ਰੁਪਏ ਦੇ ਦੋ ਦੇ ਦੇਣੇ ਆ, ਗੱਲ ਕਿਹੜੀ ਆ। ਮੈਂ ਹੈਗੀਆਂ ਪ੍ਰੀਮੀਅਮ ਆਈਟਮਾਂ ਕੁਆਲਿਟੀ ਟੌਪ ਦੀ, ਜਿਹੜੀ ਹੋਰ ਕਿਤੋਂ ਨਹੀਂ ਮਿਲਣੀਆਂ, ਸਾਡੀਆਂ ਆਪਣੀਆਂ ਮੈਨੂਫੈਕਚਰਿੰਗ ਚੀਜ਼ਾਂ ਨੇ। ਕਿੱਡੀਆਂ ਵਧੀਆ ਵਧੀਆ ਚੀਜ਼ਾਂ ਨੇ, ਪ੍ਰੀਮੀਅਮ ਆਈਟਮਾਂ ਨੇ। ਇਹ ਸਾਡਾ ਦਿਲ ਤਾਂ ਨਹੀਂ ਕਰਦਾ ਦੇਣ ਨੂੰ, ਇਹ ਤਾਂ ਤੁਸੀਂ ਆਏ ਹੋ, ਤੁਹਾਡੇ ਕਰਕੇ ਅਸੀਂ ਇਹਨਾਂ ਤੇ ਵੀ ਡਿਸਕਾਊਂਟ ਦੇਣਾ।
ਇਹ ਉਹ ਆਈਟਮ ਹੈ ਜਿੱਥੇ ਤੁਸੀਂ ਕਦੀ ਲੈਸ ਨਹੀਂ ਦਿੰਦੇ।
ਬਿਲਕੁਲ ਨਹੀਂ ਦਿੰਦੇ। ਇਹਨੂੰ ਕਹਿੰਦੇ ਆ ਪਿਓਰ ਚਰਖੇ ਦਾ ਖੱਦਰ। ਆਹ ਦੇਖੋ ਕੁਆਲਿਟੀ, ਆਹ ਰੇਸ਼ਾ ਦੇਖੋ ਜੀ ਇਹਦਾ, ਕੱਲਾ ਕੱਲਾ ਦਾਣਾ ਪਤਾ ਲੱਗਦਾ ਜੀ, ਪੂਰੀ ਚੀਜ਼ ਕੁਆਲਿਟੀ ਟੌਪ ਦੀ।
ਸਾਰਾ ਜਿਹਦਾ ਰਾਮਟੈਕਸ ਦਾ ਬ੍ਰਾਂਡਡ ਸੂਟ ਹੈ।
ਬਿਲਕੁਲ ਇੱਥੇ ਵੀ ਦਵਾਂਗੇ ਜੀ ਲੈਸ, ਜਦੋਂ ਹੁਣ ਤੁਹਾਡੇ ਨਾਲ ਵਾਅਦਾ ਕਰ ਲਿਆ ਦੇਣਾ ਹੀ ਪੈਣਾ। ਇਹ ਹਜ਼ਾਰ ਰੁਪਏ ਦਾ ਸੀਗਾ ਜੀ, ਹੁਣ ਲਾਤਾ ਚਾਰ ਸੌ ਤੇ ਪਚਾਨਵੇਂ, ਪੰਜ ਸੌ ਰੁਪਏ ਦਾ ਸਿਰਫ।
ਫਲੈਟ।
ਕੋਟ ਪੈਂਟ ਵੀ ਵਾਧੂ ਜੀ, ਚਾਹੇ ਰੇਮੰਡ ਲੈ ਲਓ, ਸੀਆਰਐਮ ਲੈ ਲਓ, ਜਿਹੜਾ ਮਰਜ਼ੀ ਲੈ ਲਓ। ਆਹ ਲਓ ਬ੍ਰਾਂਡ ਚੈੱਕ ਕਰੋ ਰੇਮੰਡ ਦਾ।
ਇਹਨਾਂ ਤੇ ਵੀ ਭਾਜੀ ਲੈਸ ਦਵਾਂਗੇ?
ਮੈਂ ਕਹਿੰਦਾ ਜੀ ਇਹਨਾਂ ਤੇ ਵੀ ਲੈਸ ਦਵਾਂਗੇ। ਸਾਡੀ ਆਪਣੀ ਪ੍ਰੀਮੀਅਮ ਆਈਟਮ ਹੈ ਜੀ, ਆਹ ਦੇਖੋ ਭਗਤ ਨਾਮ ਤਰੀ ਗੀਜ਼ਾ, ਸਾਡੀ ਆਪਣੀ ਮੈਨੂਫੈਕਚਰਿੰਗ ਚੀਜ਼ ਹੈ ਜੀ, ਕੁਆਲਿਟੀ ਟੌਪ ਦੀ ਸਾਡੀ ਆਪਣੀ।
ਉਹ ਕਮ ਕਮ ਕਮਾਲ ਕਰਦੀ ਭਾਜੀ ਆਪਣੇ ਨਾਮ ਦਾ।
ਇਹ ਪਹਿਲਾਂ ਵੇਚਿਆ ਜੀ ਹਜ਼ਾਰ ਰੁਪਏ ਰੁਪਏ ਦੀ ਰੇਂਜ 'ਚ, ਇਹ ਸਿਰਫ ਹੁਣ ਆਪਾਂ ਫਲੈਟ ਦੇਣਾ ਪੰਜ ਸੌ ਰੁਪਏ ਦਾ। ਕਹਿਣ ਦਾ ਮਤਲਬ ਹਜ਼ਾਰ ਰੁਪਏ ਦੇ ਦੋ। ਸਟਾਕ ਲਿਮਟਿਡ ਹੈ ਜੀ, ਅਸੀਂ ਵਾਰ-ਵਾਰ ਕਹਿੰਦੇ ਪਏ ਆ ਰੱਖੜੀ ਤੱਕ ਆਫਰ ਹੈ, ਟੌਪ ਦੀ ਆਫਰ ਹੈ, ਪਹਿਲਾਂ ਪਹਿਲਾਂ ਲੈ ਲਓ, ਉਸ ਤੋਂ ਬਾਅਦ ਚ ਅਸੀਂ ਕੋਈ ਜ਼ਿੰਮੇਵਾਰ ਨਹੀਂ ਹੈਗੇ ਜੀ।
ਮੈਂ ਰੱਖੜੀ ਖਤਮ ਦਾ ਸੇਲ ਖਤਮ।
ਬਿਲਕੁਲ ਜੀ ਬਿਲਕੁਲ। ਆਹ ਕੁਆਲਟੀਆਂ ਚੈੱਕ ਕਰੋ ਔਰਗੈਂਜਾ ਤੇ, ਆਹ ਲਓ ਸਿਲਕ ਦੇ ਉੱਤੇ ਪਿਓਰ ਟਸਰ ਹੁੰਦੀ, ਬਾਰਾਂ ਤੇਰਾਂ ਸੌ ਰੁਪਏ ਮੀਟਰ ਦਾ ਕੱਪੜਾ ਹੀ ਆਉਂਦਾ।
ਸੇਲ ਕੇ ਮਤਲਬ ਪਿਓਰ ਹੋਊਗਾ ਭਾਜੀ?
ਦੇਖੋ ਚੀਜ਼ਾਂ ਬਣੀਆਂ ਹੋਈਆਂ ਦੀ ਅਸਾਮ ਦਾ ਮਾਲਾ ਦੇਖੋ, ਪਿਓਰ ਖੱਦਰ, ਕੁੜਤਾ ਬਣਾਉਣਾ ਕਿਸੇ ਨੇ ਲਾਈਨ ਨਾਲ ਬਣਾਉਣਾ, ਚੈੱਕ ਬਣਾਉਣਾ, ਜਿੱਦਾਂ ਦਾ ਮਰਜ਼ੀ ਬਣਾ ਲਓ।
ਅਸਾਮ ਤੋਂ ਇੱਥੇ ਆਂਦਾ
ਮੈਂ ਕਹਿੰਦਾ ਜੀ ਸਾਰਾ ਅਸਾਮ ਦਾ ਮਾਲ ਆ ਦੇਖੋ। ਪਹਿਲਾਂ ਮਿਲਦਾ ਸੀਗਾ ਜੀ ਹਜ਼ਾਰ ਰੁਪਏ ਦਾ ਪਿਓਰ ਕਾਟਨ, ਇਹ ਹੁਣ ਪੰਜ ਸੌ ਪਝੱਤਰ ਰੁਪਏ ਦਾ ਦੇਣਾ ਜੀ, ਪੰਜ ਸੌ ਪਝੱਤਰ ਰੁਪਏ ਦਾ।
Pure cotton.
ਇਹਦੇ ਵਿੱਚੋਂ ਵੀ ਦਸ ਹੋਰ ਲੈਸ ਕਰ ਦੇਣਾ ਆਪਾਂ। ਆਹ ਦੇਖੋ ਕੁਆਲਟੀਆਂ ਚੈੱਕ ਕਰੋ ਕੁਆਲਿਟੀ, ਦੁਪੱਟਾ ਦੇਖੋ ਇਹਦਾ ਕਿੱਡਾ ਟੌਪ ਦਾ, ਆਹ ਦੇਖੋ, ਆਹ ਦੇਖੋ ਮਾਲ।
ਓਏ ਹੋਏ, ਸਵਾਦ ਆ ਗਿਆ ਭਾਜੀ। ਸਰ ਮੈਂ ਇੰਨੀਆਂ ਵੀਡੀਓ ਬਣਾਈਆਂ, ਮੈਂ ਇੱਦਾਂ ਚੀਜ਼ਾਂ ਨਹੀਂ ਦੇਖੀਆਂ ਕਦੀ।
ਇਹ।